ਬਟਾਲਾ ਪੁਲਸ ਦੇ ਗੈਂਗਸਟਰ ਮੋਹਿਤ ਕਾਕਾ ਦਰਮਿਆਨ ਹੋਇਆ ਪੁਲਸ ਮੁਕਾਬਲਾ ਆਮੋ ਸਾਹਮਣੇ ਚਲੀਆਂ ਗੋਲੀਆਂ ਪੁਲਸ ਦੀ ਗੋਲੀ ਲੱਗਣ ਕਾਰਨ ਮੋਹਿਤ ਕਾਕਾ ਹੋਇਆ ਜ਼ਖਮੀ ਬੀਤੇ ਦਿਨੀ ਬਟਾਲਾ ਦੇ ਠਟਿਆਰਾ ਮਹੱਲਾ ਵਿੱਚ ਇੱਕ ਪੰਦ ਕਮਰੇ ਵਿੱਚੋਂ ਪੁਲਸ ਨੂੰ ਪੰਜ ਗੈਂਗਸਟਰ ਨੂੰ ਅਸਲ ਵਿੱਚ ਸਮੇਤ ਗ੍ਰਿਫਤਾਰ ਕੀਤਾ ਸੀ ਜਿਸ ਵਿੱਚੋਂ ਇੱਕ ਮੋਹਿਤ ਕਾਕਾ ਗੈਂਗਸਟਰ ਵੀ ਸ਼ਾਮਲ ਸੀ ਪੁਛਗਿਸਤ ਦੌਰਾਨ ਪਤਾ ਚੱਲਿਆ ਕਿ ਮੋਹਿਤ ਕਾਕਾ ਵੱਲੋਂ ਨਜ਼ਦੀਕ ਤਾਰੀਵਾਲ ਥੰਂਦ ਨਹਿਰ ਦੇ ਨੇੜੇ ਹਰਨ ਦਾ ਪਿਹਾ ਤਾਂ ਪੁਲਸ ਨੂੰ ਜਾਦ ਉਹਥੇ ਲੈ ਕੇ ਪਹੁੰਚੀ ਤਾਂ ਉਥੇ ਉਸਨੇ ਹਰਨ ਦੀ ਜਗ੍ਹਾ ਪਿਸਟਲ ਸੁੱਪਾਰ ਰੱਖਿਆ ਫਾਇਰਿੰਗ ਕਰ ਦਿੱਤੀ ਪੁਲਸ ਵੱਲੋਂ ਵੀ ਉਸ ਉੱਪਰ ਜਵਾਬੀ ਕਾਰਵਾਈ ਕੀਤੀ ਗਈ ਜਿਸ ਦੌਰਾਨ ਮੋਹਿਤ ਕਾਕਾਦੀ ਸਜੀਲਾਤ ਤੇ ਗੋਲੀ ਲੱਗੀ ਜਿਸ ਨਾਲ ਉਹ ਜ਼ਖਮੀ ਹੋ ਗਿਆ ਪੁਲਸ ਦੇ ਐਸਪੀ ਨੇ ਸਾਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜੂ ਗੈਂਗਸਟਰ ਲਈ ਗੋਲੀकांड ਸਮੇਤ ਦੂਸਰੇ ਆਪਰਾਧਿਕ ਵਾਰਦਾਤਾਂ ਵਿੱਚ ਸ਼ਾਮਲ ਸੰਤ ਅਤੇ ਰਾਹੁਲ ਤਾਤਰ ਗੈਂਗ ਨਾਲ ਸਬੰਧਤ ਦੱਸੇ ਜਾ ਰਹੇ ਸਨ ਤੇ ਵਿਦੇਸ਼ ਬੈਠੇ ਅਮਨ ਆਂਡਾ ਨਾਮਕ ਕੈਸ਼ਟਰ ਦੇ ਗਰੁੱਪ ਨਾਲ ਵੀ ਇਹ ਕਈ ਵਾਰ ਅਮੋ ਸਾਹਮਣੇ ਹੋਏ ਸਨ ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਪੜਤਾਲ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਕਈ ਖੁਲਾਸੇ ਹੋਣ ਦੀ ਸੰਭਾਵਨਾ ਹੈ ਜੀ ਅੱਜ ਬਟਾਲਾ ਪੁਲਿਸ ਵੱਲੋਂ ਸਿਟੀ ਪੁਲਿਸ ਦੇ ਵਿੱਚ ਇੱਕ ਮੁਕੱਦਮਾ ਦਰਜ ਹੈਗਾ ਜਦੇ ਵਿੱਚ 2 ਦਿਨ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਇੱਥੇ ਇਹਨਾਂ ਨੇ 5 ਦੋਸ਼ੀਆਂ ਨੂੰ ਅਰੈਸਟ ਕੀਤਾ ਸੀਗਾ ਇਹ ਪੰਜ ਦੋਸ਼ੀ ਉਹੀ ਦੋਸ਼ੀ ਨੇ ਜਿਨ੍ਹਾਂ ਨੇ ਰੀਸੈਂਟ ਟਾਈਮਸ ਵਿੱਚ ਰੀਸੈਂਟ ਇੱਕ ਦੋ ਮਹੀਨੇ ਦੇ ਅੰਦਰ ਇੱਥੇ ਪੰਜ ਵਾਰ ਦਾਤਾਂ ਨੂੰ ਅੰਜਾਮ ਦਿੱਤਾ ਜਿਦੇ ਵਿੱਚ ਇਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ ਗ੍ਰੰਥਗੜ੍ਹ ਵਿੱਚ ਇਹਨਾਂ ਨੇ ਗੋਲੀ ਚਲਾਈ ਸੀ ਇਹਨਾਂ ਨੇ ਫਿਰ ਸ਼ੇਰਪੁਰ ਪਿੰਡ ਵਿੱਚ ਗੋਲੀ ਚਲਾਈ ਸੀ ਇਸ ਤੋਂ ਬਾਅਦ ਐਸਐਲ ਬਾਬਾ ਕਾਲਜ ਉੱਥੇ ਦਿਨ ਦਿਹਾੜੇ ਇਹ ਜਿਹੜੇ ਲੜਕੇ ਸੀਗੇ ਇਹਨਾਂ ਨੇ ਗੈਂਗ ਵਾਰ ਕੀਤੀ ਤੇ ਦਿਨ ਦਿਹਾੜੇ ਗੋਲੀਆਂ ਚਲਾਈਆਂ ਜਿਦੇ ਨਾਲ ਬਟਾਲਾ ਸ਼ਹਿਰ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀਗਾ ਇਸ ਤੋਂ ਬਾਅਦ ਇਹਨਾਂ ਨੇ ਰੀਸੈਂਟਲੀ ਫਿਰ ਗਾਂਧੀ ਕੈਂਪ ਦੇ ਵਿੱਚ ਇਹਨਾਂ ਨੇ ਗੋਲੀ ਚਲਾਈ ਜਿੱਥੇ ਤਿੰਨ ਜਣੇ ਇੰਜਰਡ ਹੋਏ ਸੀ ਮੈਂ ਦੱਸਣਾ ਚਾਹਾਂਗਾ ਕਿ ਇਹ ਦੋ ਗਰੁੱਪ ਸੀਗੇ ਇੱਕ ਤੇ ਰਾਹੁਲ ਦਾਤਰ ਤੇ ਅਮਰ ਆਂਡੇ ਦਾ ਗਰੁੱਪ ਸੀਗਾ ਤੇ ਦੂਜੇ ਪਾਸੇ 사ਜਨ ਲੋਂਡੇ ਦਾ ਗਰੁੱਪ ਸੀਗਾ ਜੇ ਤਿੰਨੋਂ ਹੀ ਨੋਟੋਰੀਅਸ ਕ੍ਰਾਈਮਨਲਸ ਨੇ ਇੱਥੇ ਬਟਾਲਾ ਦੇ ਤੇ ਇਹਨਾਂ ਦਾ ਹੀ ਜਿਹੜਾ ਰਾਹੁਲ ਦਾਤਰ ਗਰੁੱਪ ਦਾ ਇੱਕ ਮੇਨ ਕਰੰਦਾ ਸੀਗਾ ਮੇਨ ਇਹਨਾਂ ਦਾ ਗੁਰਗਾ ਸੀਗਾ ਉਹ 모히ਤ ਏਲੀਅਸ ਕਾਕਾ ਜੋ ਕਿ ਗਾਂਧੀ ਕੈਂਪ ਦਾ ਰਹਿਣ ਵਾਲਾ ਕੀ ਅੱਜ ਇਹਨੇ ਐਸ ਐਚਓ ਸਿਟੀ ਸੁਖਜੰਦਰ ਉਹਨਾਂ ਨੂੰ ਇਹਨੇ ਇਖਸ਼ਾਫ ਕੀਤਾ ਸੀਗਾ ਕਿ ਇੱਥੇ ਥਿੰਦ ਪਿੰਡ ਦੇ ਰਕਬੇ ਦੇ ਵਿੱਚ ਇੱਥੇ ਨਹਿਰ ਕੰਡੇ ਇਹਨੇ ਹੈਰੋਇਨ ਲਕਾ ਕੇ ਰੱਖੀ ਹੋਈ ਹੈ ਜੋ ਉਸ ਦੀ ਰਿਕਵਰੀ ਵਾਸਤੇ ਐਸ ਐਚਓ ਅਲੋਂਗ ਵਿਦ ਡੀ ਐਸ ਪੀ ਸਿਟੀ ਇੱਥੇ ਆਏ ਸੀਗੇ ਜੋ ਇੱਥੇ ਆ ਕੇ ਇਹਨੇ ਪੁਲਿਸ ਨੂੰ ਚਕਮਾ ਦੇ ਕੇ ਇੱਥੇ ਆ ਕੇ ਪਤਾ ਲੱਗਾ ਕਿ ਇੱਥੇ ਹੈਰੋਇਨ ਤਾਂ ਕੋਈ ਸਿਗੀ ਹੀ ਨਹੀਂ ਇਹਨੇ ਆਪਣਾ ਪਿਸਟਲ ਲਕਾ ਕੇ ਰੱਖਿਆ ਹੋਇਆ ਸੀਗਾ ਇਹ 30 ਬੋਰ ਦਾ ਪਿਸਤਲ ਸੀਗਾ 스타 ਪਿਸਤਲ ਇਹਨੇ ਉਤੇ ਉਤੇ ਹੱਥ ਪਾਇਆ ਤੇ ਇਮੀਡੀਏਟਲੀ ਪੁਲਿਸ ਵੱਲ ਇਹਨੇ ਦੋ ਫਾਇਰ ਕੀਤੇ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਵਾਬੀ ਫਾਇਰ ਵਿੱਚ ਪੁਲਿਸ ਨੇ ਆਪਣਾ ਸੈਲਫ ਡਿਫੈਂਸ ਕਰਦੇ ਹੋਏ ਇੱਕ ਫਾਇਰ ਇਹਦੇ ਵੱਲ ਕੀਤਾ ਜੋ ਇਹਦੇ ਸੱਚੀ ਲੱਤ ਤੇ ਲੱਗਾ ਤੇ ਉਸ ਤੋਂ ਬਾਅਦ ਇਹ ਮੌਕੇ ਤੇ ਡਿੱਗ ਗਿਆ ਤੇ ਪੁਲਿਸ ਨੇ ਇਹਨੂੰ ਕਾਬੂ ਕਰ ਲਿਆ ਕਾਬੂ ਕਰਨ ਤੋਂ ਬਾਅਦ ਬੀਇੰਗ ਇੰਜਰਡ ਇਹਨੂੰ ਸਿਵਲ ਹਸਪੀਟਲ ਪਹੁੰਚਾਇਆ ਗਿਆ ਤੇ ਅਗਲੀ ਤਫਤੀਸ਼ ਚੱਲੀ ਹੈ ਇਹ ਦੋਨਾਂ ਗੈਂਗਾਂ ਦਾ ਬਾਰੇ ਜਿਹੜਾ ਤੁਸੀਂ ਦੱਸਿਆ ਇਹਨਾਂ ਦੇ ਕਿੰਨੇ ਹੁਣ ਤੱਕ ਮੈਂਬਰ ਤੁਸੀਂ ਕਾਬੂ ਕਰ ਲਏ ਜੀ ਹੁਣ ਤੱਕ ਰੀਸੈਂਟਲੀ ਜਿਹੜੇ ਨੇ 5 ਮੈਂਬਰ ਇਹਨਾਂ ਦੇ ਰੀਸੈਂਟਲੀ ਇਹਨਾਂ ਨੇ ਸਿਟੀ ਪੁਲਿਸ ਨੇ ਅੰਡਰ ਦਾ ਜਿਹੜੀ ਟੀਮ ਸੀਗੀ ਇਹਨੂੰ ਡੀਐਸਪੀ ਸਿਟੀ ਸੰਜੀਵ ਜੀ ਲੀਡ ਕਰ ਰਹੀ ਸੀ ਨਾਲ ਸਾਡੇ ਸੀਆਈ ਇਨਚਾਰਜ ਸੀਗੇ ਨਾਲ ਐਸਐਚਓ ਸਿਟੀ ਸੀਗੇ ਇਹਨਾਂ ਨੇ 5 ਮੈਂਬਰ ਗ੍ਰਿਫਤਾਰ ਕਰ ਰਹੇ ਸੀਗੇ ਤੇ ਮੇਨ ਉਹਨਾਂ ਦਾ ਇਹੀ ਜਿਹੜਾ ਮੋਹਿਤ ਐਲੀਅਸ ਕਾਕਾ ਇਹਦੀ ਕ੍ਰਿਮਿਨਲ ਹਿਸਟਰੀ ਹੈ ਇਹਦੇ ਉੱਤੇ 2023 ਦੇ ਵਿੱਚ ਪੀਐਸ ਵੇਰਕਾਮ ਅੰਬ੍ਰਸਾ ਸਿਟੀ ਤੇ ਪੀਐਸ ਸਿਵਲ ਲਾਈਨ ਅੰਬ੍ਰਸਾ ਸਿਟੀ ਇਹਦੇ ਉੱਤੇ ਦੋ ਮੁਕੱਦਮੇ ਦਰਜ ਨੇ ਉਹ ਵੀ ਲੁੱਟਖੋਹ ਦੇ ਮੁਕੱਦਮੇ ਦਰਜ ਸੀਗੇ 2 ਸਾਲ ਤੋਂ ਇਹ ਜੇਲ੍ਹ ਵਿੱਚ ਸੀਗਾ ਤੇ ਇਸੇ ਸਾਲ ਹੀ ਜੇਲ੍ਹ ਵਿੱਚੋਂ ਬਾਹਰ ਆਇਆ ਬੇਲ ਤੇ ਬਾਹਰ ਆਇਆ ਤੇ ਆਉਂਦੇ ਸਾਰ ਹੀ ਇਹਨੇ ਫਿਰ ਬਟਾਲੇ ਦੇ ਵਿੱਚ ਇਹ ਗੋਲੀਬਾਰੀ ਦਾ ਜਿਹੜਾ ਸਿਲਸਿਲਾ ਸੀਗਾ ਉਹ ਸ਼ੁਰੂ ਕਰ ਦਿੱਤਾ ਸੀਗਾ ਸੋ ਬਟਾਲਾ ਪੁਲਿਸ ਨੇ ਪਹਿਲਾਂ ਤੇ ਇਹਨੂੰ ਅਰੈਸਟ ਕਰਕੇ ਤੇ ਅੱਜ ਅ ਚਲੋ ਆਏ ਹੈਰੋਇਨ ਦੀ ਰਿਕਵਰੀ ਵਾਸਤੇ ਪਰ ਜਦੋਂ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਤੇ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇਹਦੇ ਉੱਤੇ ਫਾਇਰ ਕੀਤਾ ਗਿਆ ਜੀ ਇਹਦੇ ਵੱਲੋਂ ਦੋ ਫਾਇਰ ਪੁਲਿਸ ਪਾਰਟੀ ਤੇ ਕੀਤੇ ਗਏ ਤੇ ਜਵਾਬੀ ਕਾਰਵਾਈ ਦੇ ਵਿੱਚ ਜਿਹੜੀ ਸੈਲਫ ਡਿਫੈਂਸ ਵਿੱਚ ਪੁਲਿਸ ਵੱਲੋਂ ਇੱਕ ਫਾਇਰ ਕੀਤਾ ਗਿਆ ਜੋ ਇਹਦੀ ਲੱਤ ਲੱਗਾ ਜੀ ਬਿਲਕੁਲ ਉਮਰ ਜਿਸ ਤਿੱਕ ਨੇ ਛੋਟੀ ਕਾਰਨੋਂ ਮੇ ਵੱਡੇ ਕਹਿ ਸਕਦੇ ਹਾਂ ਜੀ ਬਟ ਹੁਣ ਇਸੇ ਉਮਰ ਦੇ ਵਿੱਚ ਜਿਹੜੇ ਆਮ ਤੌਰ ਤੇ ਦੇਖਿਆ ਹੈ ਦੋਸ਼ੀ ਟ੍ਰਿਗਰ ਫ੍ਰੈਂਡਲੀ ਹੁੰਦੇ ਨੇ ਸੋ ਇਹ ਵੀ ਟ੍ਰਿਗਰ ਫ੍ਰੈਂਡੀ ਸੀਗਾ ਜਦੋਂ ਵੀ ਇਹ ਕੋਈ ਜਿਹੜਾ ਵੈਪਨ ਸੀਗਾ ਤੇ ਇਹਨੇ ਲਗਾਤਾਰ ਹੀ ਪਿਛਲੇ ਮਹੀਨੇ ਡੇਢ ਮਹੀਨੇ ਦੇ ਅੰਦਰ 4-5 ਵਾਰ ਦਾਤਾਂ ਨੂੰ ਅੰਜਾਮ ਦਿੱਤਾ ਤੇ ਹਰ ਜਗ੍ਹਾ ਹੀ ਇਹਨੇ ਜਿਹੜੀ ਫਾਇਰ ਕੀਤਾ ਐਸਐਲ ਭਵਨ ਜਿਹੜਾ ਐਸਐਲ 바ਵਾ ਕਾਲਜ ਜਿਹੜਾ ਉਥੇ ਦਿਨ ਦਿਹਾੜੇ ਇਹਨਾਂ ਨੇ ਦੋ ਜਿਹੜੇ ਗਰੁੱਪ ਸੀਗੇ ਉਹਨਾਂ ਵੱਲੋਂ ਸਿੱਧੇ ਫਾਇਰ ਕੀਤੇ ਗਏ ਚਲੋ ਉਹਦੇ ਵਿੱਚ ਕੋਈ ਰੱਬ ਵੱਲੋਂ ਕੋਈ ਇੰਜਰਡ ਨਹੀਂ ਹੋਇਆ ਬਟ ਜਦੋਂ ਇਨੇ ਗਾਂਧੀ ਕੈਂਪ ਦੇ ਵਿੱਚ ਫਾਇਰ ਕੀਤੇ ਤੇ ਉੱਥੇ ਤਿੰਨ ਜਣੇ ਇੰਜਰਡ ਵੀ ਹੋਏ ਸੀਗੇ ਸਰ ਇਹ ਕਦੋਂ ਵੀ ਇਸ ਤਿੱਕੇ ਦੇ ਕਿਸੇ ਗੈਂਕ ਨੂੰ ਕਾਬੂ ਕੀਤਾ ਜਾਂਦਾ ਜਦੋਂ ਰਿਕਵਰੀ ਵਾਸਤੇ ਨੂੰ ਲੈ ਕੇ ਜਾਇਆ ਜਾਂਦਾ ਤੇ ਉੱਥੇ ਮੁਕਾਬਲਾ ਬਣ ਜਾਂਦਾ ਉਹ ਉਸ ਦੇ ਉੱਤੇ ਗੋਲੀ ਚਲਾ ਦਿੰਦਾ ਕਿਹਦੀ ਨਕਾਮੀ ਸਮਝੀ ਜਾਂ ਫਿਰ ਕਿਹਦੀ ਚੁਸਤੀ ਸਮਝੀ ਨਹੀਂ ਨਕਾਮੀ ਨਹੀਂ ਇਹਨੂੰ ਜਾਂ ਚੁਸਤੀ ਨਹੀਂ ਸਮਝਦੇ ਇਸ ਵਾਰੀ ਤੇ ਇਹ ਗੱਲ ਸੀਗਾ ਨਾ ਕਿ ਇਹਨੇ ਪਹਿਲੋਂ ਹੀ ਪੁਲਿਸ ਨੂੰ ਚਕਮਾ ਦੇ ਦਿੱਤਾ ਕਿ ਇਹਨੇ ਹੈਰੋਇਨ ਦੀ ਰਿਕਵਰੀ ਵਾਸਤੇ ਇੱਥੇ ਦੱਸ ਕੇ ਆਇਆ ਸੀਗਾ ਤੇ ਹੈਰੋਇਨ ਦੀ ਰਿਕਵਰੀ ਵਾਸਤੇ ਜਦੋਂ ਆਇਆ ਪੁਲਿਸ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਚੱਗਾ ਕਿ ਅੱਗੇ ਇਹਦੇ ਕੋਲ ਵੈਪਨ ਵੀ ਹੋ ਸਕਦਾ ਸੋ ਇਹ ਕਿਉਂਕਿ ਪਹਿਲੋਂ ਵੀ ਇਹਦੇ ਉੱਤੇ ਦੋ ਮੁਕਦਮੇ ਦਰਜ ਨੇ ਲੁੱਟਖੋਹ ਦੇ ਮੁਕਦਮੇ ਦਰਜ ਸੀਗੇ ਜੇਲੇ ਟਾਈਮ ਲਾ ਆਇਆ ਫਿਰ ਜਿਹੜੇ ਨਟੋਰੀਅਸ ਕ੍ਰਿਮੀਨਲਸ ਨੇ ਉਹਨਾਂ ਨਾਲ ਤਾਲਮੇਲ ਹੈਗਾ ਹੋ ਸਕਦਾ ਹੈ ਉਹਨਾਂ ਨੇ ਦੱਸਿਆ ਹੋਵੇ ਕਿ ਇਸ ਤਰੀਕੇ ਦੇ ਨਾਲ ਜਦੋਂ ਹੈਰੋਇਨ ਦੀ ਰਿਕਵਰੀ ਬੋਲ ਕੇ ਜਾਵਾਂਗੇ ਤੇ ਉੱਥੇ ਜਾ ਕੇ ਵੈਪਨ ਹੋਏਗਾ ਤੇ ਪੁਲਿਸ ਨੂੰ ਇੱਕ ਚਕਮਾ ਦੇਣ ਦੀ ਕੋਸ਼ਿਸ਼ ਕੀਤੀ ਇਹਨਾਂ ਬਟ ਫਿਰ ਵੀ ਜਿਹੜਾ ਹੈਗਾ ਪੁਲਿਸ ਨੇ ਬੜੀ ਮੁਸਤੱਦੀ ਦਿਖਾਉਂਦੇ ਹੋਏ ਇਮੀਡੀਏਟਲੀ ਆਪਣਾ ਪਹਿਲਾਂ ਤਾਂ ਸੈਲਫ ਡਿਫੈਂਸ ਵਿੱਚ ਫਾਇਰ ਕੀਤਾ ਤੇ ਉਸ ਤੋਂ ਬਾਅਦ ਇਹਨੂੰ ਨਾਲ ਦੀ ਨਾਲ ਕਾਬੂ ਕਰਕੇ ਇਹਨੂੰ ਸਿਵਲ ਹਸਪੀਟਲ ਬਟਾਲਾ ਪਹੁੰਚਾਦੇ ਤੱਕ ਹੈ